ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਪੰਜਾਬ ਵਿੱਚ ਖਾਸ ਤੌਰ ਤੇ ਪਟਿਆਲਾ ਤੋਂ ਖਬਰਾਂ ਆ ਰਹੀਆਂ ਕਿ ਪਟਿਆਲਾ ਲੋਕ ਸਭਾ ਹਲਕੇ ਵਿੱਚ ਧੜੇਬੰਦੀ ਸਿਖਰਾਂ ਤੇ ਹੋ ਰਹੀ ਹੈ। ਗੱਲ ਕੀਤੀ ਜਾਵੇ ਪਟਿਆਲਾ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਆਡੀਓ ਵਾਇਰਲ ਹੋਈ ਸੀ, ਜਿਹੜੀ ਕਿ ਕਥਿਤ ਤੌਰ ਤੇ ਲਾਲ ਸਿੰਘ ਸੀਨੀਅਰ ਆਗੂ ਦੀ ਦੱਸੀ ਜਾਂਦੀ ਸੀ, ਜਿਸ ਵਿੱਚ ਆਡੀਓ ਵਿੱਚ ਕਿਹਾ ਗਿਆ ਸੀਗਾ ਕਿ ਧਰਮਵੀਰ ਗਾਂਧੀ ਨੂੰ ਵੋਟਾਂ ਨਾ ਪਾਈਆਂ ਜਾਣ ਅਤੇ ਐਨ.ਕੇ. ਸ਼ਰਮਾ ਜਿਹੜਾ ਅਕਾਲੀ ਉਮੀਦਵਾਰ ਹੈ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ ਜਾਣ। ਇਹਦੀ ਕਾਫੀ ਕੰਟਰੋਵਰਸੀ ਸ਼ੁਰੂ ਹੋਈ ਸੀ। ਹਾਲਾਂਕਿ ਲਾਲ ਸਿੰਘ ਨੇ ਇਸ ਦਾ ਖੰਡਨ ਕਰਤਾ ਸੀ ਕਿ ਫੋਰੈਂਸਿਕ ਜਾਂਚ ਇਸ ਆਡੀਓ ਦੀ ਕਰਵਾਈ ਜਾ ਸਕਦੀ ਹੈ ਕਿ ਇਹ ਆਵਾਜ਼ ਮੇਰੀ ਨਹੀਂ ਹੈਗੀ। ਅੱਜ ਪਟਿਆਲਾ ਵਿਖੇ ਡਾਕਟਰ ਧਰਮਵੀਰ ਗਾਂਧੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਤਾਂ ਕੀਤੀ ਗਈ, ਪੰਜਾਬ ਸਰਕਾਰ ਵੱਲੋਂ ਕਥਿਤ ਤੌਰ ਤੇ ਜਿਹੜੇ ਹਲਕਾ ਇੰਚਾਰਜ ਹੈਗੇ ਨੇ, ਆਪ ਵਿਧਾਇਕ ਹੈਗੇ ਨੇ, ਉਹਨਾਂ ਵੱਲੋਂ ਕਥਿਤ ਤੌਰ ਤੇ ਕਾਂਗਰਸ ਆਗੂਆਂ ਉੱਤੇ ਧੱਕੇ ਨਾਲ ਪੁਲਿਸ ਦੀ ਸ਼ਹਿ ਤੇ ਇੱਕ ਪਰਚੇ ਕਰਾਏ ਜਾ ਰਹੇ ਨੇ, ਤੰਗ ਪਰੇਸ਼ਾਨ ਕਰਨ ਦੀ ਜਿਹੜੀ ਹੈ ਕਵਾਇਦ ਹੈ ਉਹ ਕੀਤੀ ਜਾ ਰਹੀ ਹੈ। ਇਸ ਦੇ ਵਿਰੋਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਇਸ ਪ੍ਰੈਸ ਕਾਨਫਰੰਸ ਵਿੱਚ ਡਾਕਟਰ ਧਰਮਵੀਰ ਗਾਂਧੀ ਤੋਂ ਇਲਾਵਾ ਘਨੌਰ ਤੋਂ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ, ਸਨੌਰ ਤੋਂ ਹਲਕਾ ਇੰਚਾਰਜ ਹਰਿੰਦਰਪਾਲ ਸਿੰਘ HarryMaan ਅਤੇ ਪਟਿਆਲਾ 2 ਤੋਂ ਚੋਣ ਲੜ ਚੁੱਕੇ Mohit Mohindera ਸ਼ਾਮਲ ਸਨ। ਇਸ ਪ੍ਰੈਸ ਕਾਨਫਰੰਸ ਵਿੱਚ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ, ਉਹਨਾਂ ਨੂੰ ਸਵਾਲ ਕੀਤੇ ਤਾਂ ਉਹਨਾਂ ਨੇ ਵੱਖ-ਵੱਖ ਮੁੱਦਿਆਂ ਤੇ ਖੁੱਲ੍ਹ ਕੇ ਜਵਾਬ ਡਾਕਟਰ ਧਰਮਵੀਰ ਗਾਂਧੀ ਨੇ ਦਿੱਤੇ ਔਰ ਮਦਨ ਲਾਲ ਜਲਾਲਪੁਰ ਨੇ ਵੀ ਇੱਥੋਂ ਤੱਕ ਕਿਹਾ ਕਿ ਕਾਂਗਰਸੀ ਵਰਕਰਾਂ ਤੇ ਆਗੂਆਂ ਨੂੰ ਮੌਜੂਦਾ ਪ੍ਰਸ਼ਾਸਨ ਡਰਾ ਧਮਕਾ ਰਿਹਾ। ਪਰ ਮੈਂ ਗੱਲ ਮੁੜ ਕੇ ਜਿੱਥੋਂ ਸ਼ੁਰੂ ਕੀਤੀ ਸੀ ਉੱਥੇ ਹੀ ਆ ਰਿਹਾ ਕਿ ਕਾਂਗਰਸ ਵਿੱਚ ਧੜੇਬੰਦੀ ਸਿਖਰਾਂ ਤੇ ਹੋ ਗਈ ਹੈ ਔਰ ਡਾਕਟਰ ਧਰਮਵੀਰ ਗਾਂਧੀ ਵੱਲੋਂ ਜਿੰਨੀ ਵੀ ਪੁਲਿਸ ਜ਼ਿਆਦਤੀਆਂ ਜਾਂ ਧੱਕੇਸ਼ਾਹੀ ਹੋ ਰਹੀ ਹੈ, ਉਹਨਾਂ ਲਈ 3 ਲੀਡਰਾਂ ਨੂੰ ਪਟਿਆਲਾ ਲੋਕ ਸਭਾ ਹਲਕੇ ਵਿੱਚ ਨਿਯਤ ਕਰ ਦਿੱਤਾ ਹੈ। ਜੀ ਹਾਂ, ਔਰ ਇਹ ਵੀ ਹਲਕੇ ਵੀ ਉਹਨਾਂ ਨੂੰ ਵੰਡ ਦਿੱਤੇ ਹਨ। ਰਾਜਪੁਰਾ ਹਲਕੇ ਦੀ ਗੱਲ ਕੀਤੀ ਜਾਵੇ ਜਾਂ ਡੇਰਾਬੱਸੀ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਮੌਜੂਦਾ ਹਲਕਾ ਇੰਚਾਰਜਾਂ ਨੂੰ ਦਰਕਿਨਾਰ ਕਰਕੇ ਮਦਨ ਲਾਲ ਜਲਾਲਪੁਰ ਦੇ ਜ਼ਿੰਮਾ ਸੌਂਪਿਆ ਗਿਆ ਕਿ ਇਹਨਾਂ ਹਲਕਿਆਂ 'ਚ ਅਤੇ ਸਣੇ ਘਨੌਰ ਵਿੱਚ 3 ਹਲਕਿਆਂ ਦੀ ਜਿਹੜੀ ਜ਼ਿੰਮੇਵਾਰੀ ਹੈ ਮਦਨ ਲਾਲ ਜਲਾਲਪੁਰ ਦਿੱਤੀ ਗਈ ਹੈ। ਕੋਈ ਵੀ ਜੇ ਪੁਲਿਸ ਦੀ ਜ਼ਿਆਦਤੀ ਹੁੰਦੀ ਹੈ ਤਾਂ ਮਦਨ ਲਾਲ ਜਲਾਲਪੁਰ ਨੂੰ ਕਾਂਗਰਸੀ ਵਰਕਰ ਸੰਪਰਕ ਕਰ ਸਕਦੇ ਹਨ ਅਤੇ ਉਹਨਾਂ ਦੇ ਹੱਕ ਵਿੱਚ ਹਾ ਦਾ ਨਾਰਾ ਮਾਰਿਆ ਜਾਏਗਾ ਤੇ ਕਾਨੂੰਨੀ ਅਤੇ ਸੜਕੀ ਲੜਾਈ ਵੀ ਲੜੀ ਜਾ ਸਕਦੀ ਹੈ। ਇਸ ਤੋਂ ਇਲਾਵਾ ਸਮਾਣਾ, ਜਿੱਥੇ KakaRAjinder ਸਿੰਘ ਜੋ ਲਾਲ ਸਿੰਘ ਦੇ ਸਪੁੱਤਰ ਹਨ, ਉੱਥੋਂ ਵਿਧਾਇਕ ਰਹਿ ਚੁੱਕੇ ਹਨ, ਹਲਕਾ ਇੰਚਾਰਜ ਸਮਾਣੇ ਦੇ ਹਨ, ਉਹਨਾਂ ਨੂੰ ਵੀ ਦਰਕਿਨਾਰ ਕਰਕੇ ਹਰਿੰਦਰਪਾਲ HarryMaan ਨੂੰ ਜ਼ਿੰਮਾ ਸੌਂਪਿਆ ਗਿਆ ਹੈ ਕਿ ਸਮਾਣਾ ਹਲਕਾ ਅਤੇ ਸਨੌਰ ਹਲਕਾ, ਜਿਹਦੇ HarryMaan ਹੀ ਖੁਦ ਇੰਚਾਰਜ ਹਨ, ਉਹਨਾਂ ਦੇ ਵਰਕਰਾਂ ਨੂੰ ਕਿਹਾ ਗਿਆ ਕਿ ਇਹਨਾਂ ਜੋ ਵੀ ਸ਼ਿਕਾਇਤਾਂ ਮਿਲਦੀਆਂ ਹਨ, ਹਰਿੰਦਰਪਾਲ HarryMaan ਕੋਲ ਪਹੁੰਚ ਕੀਤੀ ਜਾਵੇ ਤਾਂ ਜੋ ਉਹਨਾਂ ਦੀ ਲੜਾਈ ਲੜੀ ਜਾ ਸਕੇ। ਔਰ ਇਸ ਤੋਂ ਇਲਾਵਾ ਪਟਿਆਲਾ ਦਿਹਾਤੀ ਤੋਂ ਚੋਣ ਲੜ ਚੁੱਕੇ ਮੋਹਿਤ ਮਹਿੰਦਰਾ ਨੂੰ ਪਟਿਆਲਾ ਦਿਹਾਤੀ ਤੋਂ ਇਲਾਵਾ ਨਾਭਾ ਹਲਕੇ ਦੀ ਜ਼ਿੰਮੇਵਾਰੀ ਵੀ ਸੌਂਪੀ ਗਈ ਹੈ ਕਿ ਇੱਥੋਂ ਦੇ ਕਾਂਗਰਸੀ ਵਰਕਰ ਉਹਨਾਂ ਨਾਲ ਸਿੱਧੇ ਤੌਰ ਤੇ ਸੰਪਰਕ ਕਰ ਸਕਦੇ ਹਨ। ਹਾਲਾਂਕਿ ਡਾਕਟਰ ਧਰਮਵੀਰ ਗਾਂਧੀ ਨੇ ਸਿਰਫ ਇਹੀ ਗੱਲ ਆਖੀ ਹੈ ਕਿ ਜੋ ਵੀ ਧੱਕੇਸ਼ਾਹੀ ਜਾਂ ਪੁਲਿਸ ਦੀ ਜ਼ਿਆਦਤੀ ਜਾਂ ਆਮ ਆਦਮੀ ਆਗੂਆਂ ਦੇ ਜਾਂ ਵਿਧਾਇਕਾਂ ਦੀ ਕੋਈ ਵੀ ਧੱਕੇਸ਼ਾਹੀ ਕਾਂਗਰਸੀ ਵਰਕਰਾਂ ਤੇ ਹੁੰਦੀ ਹੈ, ਉਹਦੀ ਰਿਪੋਰਟਿੰਗ ਜਿਹੜੀ ਹੈ ਇਹਨਾਂ ਤਿੰਨ ਆਗੂਆਂ ਨੂੰ ਕੀਤੀ ਜਾਵੇ ਤਾਂ ਜੋ ਉਹਨਾਂ ਦੀ ਕਾਨੂੰਨੀ ਚਾਰਾਜੋਈ ਜਾਂ ਸੜਕੀ ਲੜਾਈ ਕੀਤੀ ਜਾ ਸਕੇ। ਅਸੀਂ ਸੰਪਰਕ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਹਰਦਿਆਲ ਸਿੰਘ ਕੰਬੋਜ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਸੰਪਰਕ ਨਹੀਂ ਹੋ ਸਕਿਆ ਔਰ KakaRAjinder ਸਿੰਘ ਨਾਲ ਵੀ ਗੱਲਬਾਤ ਕੀਤੀ, ਕੋਸ਼ਿਸ਼ ਕੀਤੀ ਉਹਨਾਂ ਨਾਲ, ਪਰ ਉਹਨਾਂ ਦਾ ਫੋਨ ਸਵਿਚਡ ਆਫ ਆ ਰਿਹਾ ਸੀਗਾ। ਔਰ ਇਹ ਦੱਸ ਦਈਏ ਕਿ ਇਹਨਾਂ ਲੀਡਰਾਂ ਨੂੰ ਦਰਕਿਨਾਰ ਕਰਕੇ ਡਾਕਟਰ ਧਰਮਵੀਰ ਗਾਂਧੀ ਵੱਲੋਂ ਆਪਣੇ ਤੌਰ ਤੇ ਇਹ ਤਿੰਨ ਜਿਹੜੇ ਹਲਕਾ ਇੰਚਾਰਜ, ਇਹਨਾਂ ਨੂੰ 7 ਹਲਕਿਆਂ ਦੀ ਜ਼ਿੰਮੇਵਾਰੀ ਜਿਹੜੀ ਸੌਂਪ ਦਿੱਤੀ ਗਈ ਹੈ। ਇਸ ਤੋਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਟਿਆਲਾ ਕਾਂਗਰਸ ਵਿੱਚ ਧੜੇਬੰਦੀ ਸਿਖਰਾਂ ਤੇ ਆਉਂਦੇ ਨੇ ਦਾ ਨਜ਼ਰ ਆਏਗੀ। ਔਰ ਜਿੱਥੋਂ ਤੱਕ ਗੱਲ ਕੀਤੀ ਜਾਵੇ ਕਿ ਆਡੀਓ ਕਲਿੱਪ ਜਿਹੜਾ ਸਰਦਾਰ ਲਾਲ ਸਿੰਘ ਦਾ ਵਾਇਰਲ ਹੋਇਆ ਸੀ, ਜਿਸ ਵਿੱਚ ਡਾਕਟਰ ਧਰਮਵੀਰ ਗਾਂਧੀ ਨੂੰ ਵੋਟ ਨਾ ਪਾਉਣ ਵਾਸਤੇ ਆਖਿਆ ਗਿਆ ਸੀ, ਉਹਦਾ ਵੀ ਡਾਕਟਰ ਧਰਮਵੀਰ ਗਾਂਧੀ ਨੇ ਜ਼ਿਕਰ ਕੀਤਾ ਕਿ ਇਸ ਦੀ ਫੋਰੈਂਸਿਕ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਔਰ ਉਹਨਾਂ ਨੇ ਇਹ ਵੀ ਸ਼ੱਕ ਜ਼ਾਹਿਰ ਕੀਤਾ ਕਿ ਆਵਾਜ਼ ਜਿਹੜੀ ਹੈ ਸਰਦਾਰ ਲਾਲ ਸਿੰਘ ਦੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰੀ ਹਾਈ ਕਮਾਂਡ ਕੋਲ ਇਹ ਪਹੁੰਚ ਕਰ ਦਿੱਤੀ ਗਈ ਹੈ, ਸਾਰੀ ਗੱਲਾਂ ਦੱਸ ਦਿੱਤੀਆਂ ਗਈਆਂ ਨੇ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਇਹਨਾਂ ਆਗੂਆਂ ਵੱਲੋਂ ਨਹੀਂ ਕੀਤੀ ਗਈ, ਇਹਨਾਂ ਆਗੂਆਂ ਵੱਲੋਂ ਕਾਂਗਰਸ ਦੇ ਖਿਲਾਫ ਕੰਮ ਕੀਤਾ ਗਿਆ, ਕਾਂਗਰਸ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਰਾਹੁਲ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਜਾਂ ਕੇਂਦਰੀ ਹਾਈ ਕਮਾਂਡ ਫਿਲਹਾਲ ਕੇਂਦਰ ਵਿੱਚ ਜੋ ਸਰਕਾਰਾਂ ਬਣ ਰਹੀਆਂ ਨੇ ਜਾਂ ਅੱਗੇ ਵਧ ਰਹੀਆਂ ਨੇ, ਉਹਦੇ ਵਿੱਚ ਆਪਣੇ ਆਪ ਨੂੰ ਰੁਝੇਵਾਂ ਦੱਸਿਆ ਕਿ ਕੇਂਦਰੀ ਹਾਈ ਕਮਾਂਡ ਜਿਹੜੀ ਹੈ ਉਧਰ ਬਿਜ਼ੀ ਹੈ, ਕਿਉਂਕਿ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਐਨਡੀਏ ਦੀ ਸਰਕਾਰ ਜਿਹੜੀ ਤੀਜੀ ਬਣ ਗਈ ਹੈ, ਉਹਨੂੰ ਅਜੇ ਆਪਣਾ ਭਰੋਸੇ ਦਾ ਵੋਟ ਵੀ ਲੈਣਾ ਹੈਗਾ, ਉਹ ਸਾਰੀ ਗੱਲਾਂ ਕਰਨੀਆਂ ਨੇ, ਕੋਈ ਨਾਰਾਜ਼ ਸਹਿਯੋਗੀ ਜਾਪਦੇ ਨੇ। ਇਹ ਜਦੋਂ ਸਾਰਾ ਠੰਡ ਠੰਡੋਲਾ ਹੋ ਜਾਏਗਾ ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਸ ਗੱਲ ਵੱਲ ਵੀ ਜ਼ਰੂਰ ਧਿਆਨ ਦਿੱਤਾ ਜਾਏਗਾ ਕਿ ਜਿਹੜੀ ਕਾਂਗਰਸ ਦੇ ਖਿਲਾਫ ਹੀ ਕਾਂਗਰਸੀ ਵਰਕਰਾਂ ਨੇ ਤੇ ਆਗੂਆਂ ਨੇ ਕੰਮ ਕੀਤਾ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੈ ਉਹ ਜ਼ਰੂਰ ਹੋਏਗੀ। ਤੁਸੀਂ ਸੁਣੋ, ਤੁਹਾਨੂੰ ਵੱਖ-ਵੱਖ ਕਲਿੱਪਸ ਤੁਹਾਨੂੰ ਸੁਣਾ ਰਹੇ ਡਾਕਟਰ ਧਰਮਵੀਰ ਗਾਂਧੀ ਦੇ, ਕਿਸ ਤਰੀਕੇ ਉਹਨਾਂ ਨੇ ਜਦੋਂ ਹਲਕਾ ਇੰਚਾਰਜਾਂ ਦੀ ਵੰਡ ਕੀਤੀ ਹੈ, ਪੁਲਿਸ ਅਟਰੋਸਿਟੀਜ਼ ਜਾਂ ਪੁਲਿਸ ਜ਼ਿਆਦਤੀਆਂ ਦੀ ਜਿਹੜੀ ਰਿਪੋਰਟ ਹੈ ਇਹਨਾਂ ਆਗੂਆਂ ਨੂੰ ਦਿੱਤੀ ਜਾਵੇ।
ਮੇਰੇ ਨਾਲ ਸਰਦਾਰ HarryMaan ਸਾਹਿਬ ਨੇ, ਹਲਕਾ ਸਨੌਰ ਦੇ ਹਲਕਾ ਇੰਚਾਰਜ, ਮੇਰੇ ਨਾਲ ਸਰਦਾਰ ਮਦਨ ਲਾਲ ਜਲਾਲਪੁਰ ਨੇ, ਹਲਕਾ ਘਨੌਰ ਦੇ ਹਲਕਾ ਇੰਚਾਰਜ, ਮੇਰੇ ਨਾਲ Mohit Mohindera ਜੀ ਨੇ, ਪਟਿਆਲਾ ਦਿਹਾਤੀ ਤੋਂ ਹਲਕਾ ਇੰਚਾਰਜ। ਔਰ ਤੁਸੀਂ ਕਹੋਗੇ ਕਿ ਹਲਕਾ ਇੰਚਾਰਜ ਤਾਂ 9 ਨੇ, ਸਿਰਫ ਇਹ ਆਪਾਂ ਚਾਰ ਕਿਉਂ ਇਕੱਠੇ ਹੋਏ ਹੈਗੇ? ਉਹਦਾ ਸਿੰਪਲ ਮਕਸਦ ਇਹ ਹੈ ਕਿ ਤੇ ਦੂਜੇ ਜਿਨ੍ਹਾਂ ਹਲਕਿਆਂ 'ਚੋਂ ਸ਼ਿਕਾਇਤਾਂ ਆਈਆਂ ਨੇ ਔਰ ਬੜੀਆਂ ਚੁੱਭਵੀਆਂ ਸ਼ਿਕਾਇਤਾਂ ਨੇ, ਉਹ ਹਲਕਾ ਸਨੌਰ ਹੈ, ਹਲਕਾ ਘਨੌਰ ਹੈ ਤੇ ਹਲਕਾ ਪਟਿਆਲਾ 2 ਹੈਗਾ ਹੈ, ਜਿੱਥੇ ਸਾਰੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸੱਤਾ ਦੇ ਹੰਕਾਰ 'ਚ, ਪੈਸੇ ਦੇ ਹੰਕਾਰ 'ਚ, ਜਿਹੜਾ ਪੈਸਾ ਇਹਨਾਂ ਕੋਲ ਆ ਰਿਹਾ ਹੈਗਾ, ਜਿਹੜਾ ਕਿ ਨਜਾਇਜ਼ ਢੰਗ ਨਾਲ ਕਮਾ ਰਹੇ ਨੇ ਖਨਨ ਰਾਹੀਂ ਕਬਜ਼ੇ ਕਰਕੇ, ਤੇ ਜੋ ਇਹਨਾਂ ਦੇ ਟਿੱਪਰ ਚੱਲਦੇ ਨੇ, ਜੋ ਇਹਨਾਂ ਦੀਆਂ ਜਿਹੜੀਆਂ ਦਾ ਭੂ ਮਾਫੀਏ ਦੇ ਤੌਰ ਤੇ ਸਰਗਰਮ ਨੇ, ਜਾਂ ਹੋਰ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਰਾਹੀਂ ਜਿਹੜੇ ਨਵੇਂ ਨਵੇਂ ਬਣੇ MLA, ਜਿਹੜੀ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ, ਉਹ ਕੱਟੜ ਬੇਈਮਾਨ MLA ਨੇ, ਕੱਟੜ ਬੇਈਮਾਨ ਮਿਨਿਸਟਰ ਨੇ। ਉਹਨਾਂ ਦੇ ਜਿਹੜੇ ਕੰਮ ਹੈ ਉਹ ਸਾਰੇ ਹਲਕੇ 'ਚ ਲੋਕ ਜਾਣਦੇ ਨੇ ਔਰ ਉਹਨਾਂ ਦੇ ਚੱਲਦੇ ਟਿੱਪਰ, ਉਹਨਾਂ ਦੇ ਹੁੰਦੇ ਕਬਜ਼ੇ ਲੋਕੀ ਰੋਜ਼ ਦੇਖਦੇ ਨੇ, ਅਸੀਂ ਵੀ ਰੋਜ਼ ਦੇਖਦੇ ਹਾਂ। ਸਾਡੇ ਕੋਲ ਵੀਡੀਓਜ਼ ਹੈਗੀਆਂ ਜਿੱਥੇ ਖਨਨ ਕਰਦੇ ਹੋਏ ਇਹਨਾਂ ਦੇ ਬੰਦੇ ਉੱਤੇ ਜਿਹੜਾ ਸਰਕਾਰੀ ਸਾਧਨਾਂ ਦੀ ਜਿਹੜੀ ਰੇਤਾ ਹੈ, ਰੇਤੇ ਦੀ ਉਹਦੀ ਤਾਂ ਹੋਰ ਜਿਹੜੇ ਸਾਧਨ ਉਹਨਾਂ ਦੀ ਲੁੱਟ ਕਰਦੇ ਦਿਖਾਈ ਦਿੰਦੇ ਨੇ। ਔਰ ਇਹ ਇਕੱਲੀ ਅਸੀਂ ਪ੍ਰੈਸ ਕਾਨਫਰੰਸ ਤੇ ਸੀਮਿਤ ਨਹੀਂ ਰੱਖਾਂਗੇ, ਅਸੀਂ ਸੜਕਾਂ 'ਤੇ ਉਤਰਾਂਗੇ, ਇਹਨਾਂ ਦਾ ਮੁਕਾਬਲਾ ਕਰਾਂਗੇ। ਇਹਨਾਂ ਦੀ ਗੁੰਡਾਗਰਦੀ ਨੂੰ ਅਸੀਂ ਇੱਥੇ ਨਹੀਂ ਚੱਲਣ ਦੇਣਾ ਹੈਗਾ। ਇਹ ਪੰਜਾਬ ਦੇ ਲੋਕਾਂ ਦਾ ਪੰਜਾਬ ਹੈਗਾ, ਇਹ ਸਾਡਾ ਸਭ ਦਾ ਸਾਂਝਾ ਪੰਜਾਬ ਹੈ। ਇਸ ਦੇ ਸਾਧਨਾਂ ਸਰੋਤਾਂ ਦੀ ਲੁੱਟ, ਇਸ ਦੇ ਜਿਹੜੀ ਦਹਿਸ਼ਤ ਦਾ ਮਾਹੌਲ, ਜਿਹੜੀ ਗੁੰਡਾਗਰਦੀ ਹੈਗੀ ਹੈ ਆਮ ਆਦਮੀ ਪਾਰਟੀ ਦੇ MLAs ਦੀ, ਖਾਸ ਤੌਰ ਤੇ MLA Ghanaur ਔਰ MLA Samana ਔਰ MLA ਜਿਹੜੇ ਹੈਗੇ ਆ ਸਨੌਰ ਦੇ ਤਿੰਨੇ MLA ਹੈ, ਇਹਨਾਂ ਵੱਲੋਂ ਜੋ ਗੁੰਡਾਗਰਦੀ ਕੀਤੀ ਜਾ ਰਹੀ ਹੈ ਉਹਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਔਰ ਉਹ ਦਿਨ ਦੂਰ ਨਹੀਂ ਹੈਗੀ, ਜੇ ਸਾਨੂੰ ਲੋੜ ਪਈ ਅਸੀਂ ਹਜ਼ਾਰਾਂ ਦੀ ਤਾਦਾਦ ਵਿੱਚ ਇਹਨਾਂ MLA ਦਾ ਘਰ ਵੀ ਘੇਰਾਂਗੇ ਔਰ SSP ਨੂੰ ਵੀ ਘੇਰਾਂਗੇ। ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਯੋਧੇ ਹੈਗੇ ਆ, ਲੜਦੇ ਆ ਰਹੇ ਸਾਰੀ ਉਮਰ ਚੋਂ। ਤੇ ਨਾ ਹੀ HarryMaan ਸਾਹਿਬ, ਨਾ ਹੀ ਜਲਾਲਪੁਰ ਸਾਹਿਬ ਤੇ ਨਾ ਹੀ Mohit Mohindera ਸਾਹਿਬ, ਅਸੀਂ ਤਿੰਨੇ ਹੀ ਅਸੀਂ ਇੱਕ ਬਾਂਹ ਨਾਲ ਮਤਲਬ ਜੋਟੀ ਨਾਲ ਜੋਟੀ ਪਾ ਕੇ ਅਸੀਂ ਇਸ ਗੁੰਡਾਗਰਦੀ ਦਾ ਵੀ ਔਰ ਸਰਕਾਰ ਦੇ ਧੱਕੇ ਦਾ ਵੀ ਔਰ ਇਹਦੇ MLA ਧੱਕੇ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਔਰ ਜਿਹੜਾ ਪੱਖਪਾਤੀ ਰਵੱਈਆ ਪ੍ਰਸ਼ਾਸਨ ਦਾ ਹੈਗਾ ਹੈ, ਜਿਹੜਾ ਖਾਸ ਤੌਰ ਤੇ SSP ਦਾ ਪੱਖਪਾਤੀ ਰਵੱਈਆ ਹੈਗਾ, ਉਹਨੂੰ ਵੀ ਅਸੀਂ ਸ਼ਰੇਆਮ ਨੰਗਾ ਵੀ ਕਰਾਂਗੇ ਔਰ ਉਹਦੀ ਸ਼ਿਕਾਇਤ ਵੀ ਕਰਾਂਗੇ। ਔਰ ਅਸੀਂ ਸ਼ਿਕਾਇਤ ਉੱਚਤਮ ਦਰਜੇ ਤੱਕ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀਆਂ ਇਹ ਆਪਣੇ ਸੰਵਿਧਾਨ ਨੂੰ ਜਵਾਬਦੇਹ ਹੈਗੀ ਹੈ, ਇਹ ਆਪਣੇ ਜੋ ਇਹਨਾਂ ਨੇ ਕਸਮ ਖਾਧੀ ਹੈ ਉਹ ਸੰਵਿਧਾਨ ਦੀ ਖਾਧੀ ਹੈ, ਕਾਨੂੰਨ ਮੁਤਾਬਕ ਕੰਮ ਕਰਨ ਦੀ ਖਾਧੀ ਹੈ, ਨਾ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੇ MLA ਹੈ ਸਮੇਂ ਦੇ ਉਹਨਾਂ ਨੂੰ ਓਬਲਾਈਜ ਕਰਨ ਦੀ ਕਸਮ ਨਹੀਂ ਖਾਧੀ ਹੋਈ। ਇਹਨਾਂ ਨੂੰ ਆਪਣੇ ਫਰਜ਼ ਚੇਤੇ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਪੰਜਾਬ ਸਰਕਾਰ ਨੂੰ ਵੀ ਔਰ ਪਟਿਆਲੇ ਦੀ ਅਫਸਰਸ਼ਾਹੀ ਨੂੰ ਵੀ, ਖਾਸ ਤੌਰ ਤੇ ਪੁਲਿਸ ਤੰਤਰ ਨੂੰ, ਕਿ ਆਪਣੇ ਥਾਣਿਆਂ ਨੂੰ ਕੰਟਰੋਲ 'ਚ ਕਰੇ, ਆਪਣੇ ਥਾਣੇਦਾਰਾਂ ਨੂੰ ਕੰਟਰੋਲ 'ਚ ਕਰੇ ਔਰ ਆਪਣੀ ਜਿਹੜੀ ਪੁਲਿਸ ਤੰਤਰ ਹੈਗਾ ਉਹਨੂੰ ਕਾਨੂੰਨ ਮੁਤਾਬਕ ਕਰਨ ਦੇ ਹੁਕਮ ਦੇਵੇ ਔਰ ਜੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ ਉਹਦੇ ਖਿਲਾਫ ਐਕਸ਼ਨ ਲਵੇ, ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਇੱਥੇ ਨਹੀਂ ਛੱਡਾਂਗੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਸੀਂ ਚਾਰੇ ਜਣੇ ਰਲ ਕੇ, ਚਾਰੇ ਜਣੇ ਇਸ ਕਰਕੇ ਕਿ ਅਸੀਂ ਮਤਲਬ ਹਲਕਾ ਸਮਾਣਾ ਤੇ ਹਲਕਾ ਸਨੌਰ ਦੀ ਜੇ ਕਿਸੇ ਨੂੰ ਦਿੱਕਤ ਆਊਗੀ ਤਾਂ HarryMaan ਸਾਹਿਬ ਉਹ ਹੈਂਡਲ ਕਰਨਗੇ। ਮੈਂ ਲੂਪ 'ਚ ਹੋਊਂਗਾ, ਮੈਂ ਜਿੱਥੇ ਵੀ ਲੋੜ ਪਈ, ਅੱਧੀ ਰਾਤ ਹੋਈ ਤਾਂ ਮੈਂ ਉੱਥੇ ਹਾਜ਼ਰ ਹੋਊਂਗਾ। ਹਲਕਾ ਰਾਜਪੁਰਾ ਤੇ ਹਲਕਾ ਘਨੌਰ ਤੇ ਹਲਕਾ ਡੇਰਾਬੱਸੀ, ਡੇਰਾਬੱਸੀ ਵਾਲਿਆਂ ਨਾਲ ਗੱਲ ਕੀਤੀ ਹੈ, ਉੱਥੇ ਸ਼ਾਇਦ ਉਹਨਾਂ ਦਾ ਸਾਰਾ ਤੰਤਰ ਅਲੱਗ ਹੈ, ਮੋਹਾਲੀ ਪੁਲਿਸ ਹੈ ਉੱਥੇ, ਮੋਹਾਲੀ ਦਾ ਉੱਥੇ ਸਾਰਾ ਜਿਹੜੀ ਉੱਥੇ ਪ੍ਰਸ਼ਾਸਨਿਕ ਕੰਮ ਹੈਗਾ ਮੋਹਾਲੀ ਤੋਂ ਹੁੰਦਾ ਹੈਗਾ, ਉਹਨਾਂ ਦੇ ਅਲੱਗ ਕੇਸ ਹੋਊਗਾ। ਜੇ ਉੱਥੇ ਵੀ ਸਾਨੂੰ ਕੇਸ ਮਿਲੇ ਤਾਂ ਅਸੀਂ ਉੱਥੇ ਵੀ ਦਖਲਅੰਦਾਜ਼ੀ ਕਰਾਂਗੇ। ਤੇ ਹਲਕਾ ਘਨੌਰ ਤੇ ਹਲਕਾ ਰਾਜਪੁਰਾ ਉਹ ਮਤਲਬ ਸਾਡੇ ਮਦਨ ਲਾਲ ਜਲਾਲਪੁਰ ਹੋਣੀ, ਜਿਹੜੇ ਕਿ ਪਹਿਲਾਂ ਹੀ ਸਰਗਰਮ ਨੇ, ਜਿਨ੍ਹਾਂ ਨੇ ਸਰਕਾਰ ਦਾ ਡੱਕ ਭੰਨਿਆ ਹੈਗਾ ਔਰ ਆਪਣੇ ਬੰਦੇ ਛੁਡਾਏ ਅਸੀਂ ਰਲ ਕੇ ਦੋਨਾਂ ਨੇ, ਅਸੀਂ ਉਹਨੂੰ ਹੋਰ ਅੱਗੇ ਜਾਰੀ ਰੱਖਾਂਗੇ ਔਰ ਆਪਣੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ, ਚਾਹੇ ਸਾਨੂੰ ਰੱਬ ਦੀ ਧੁੰਨੀ ਤੱਕ ਜਾਣਾ ਪਵੇ, ਅਸੀਂ ਉੱਥੇ ਤੱਕ ਜਾਵਾਂਗੇ। ਔਰ ਜਿਹੜਾ ਹਲਕਾ ਪਟਿਆਲਾ 2 ਹੈਗਾ ਔਰ ਨਾਭਾ ਹੈਗਾ, ਕਿਉਂਕਿ ਨਾਭਾ 'ਚ ਹਲਕਾ ਇੰਚਾਰਜ ਸਾਡੇ ਅਜੇ ਮੌਜੂਦਾ ਹੈ ਨਹੀਂ, ਇਸ ਕਰਕੇ ਉਹ ਦੋਨੇ ਹਲਕੇ ਮੋਹਿਤ ਮਹਿੰਦਰਾ ਜੀ ਦੇਖਣਗੇ। ਉੱਥੇ ਕੋਈ ਵੀ ਜਿਹੜੀ ਕੋਈ ਪੁਲਿਸ ਧੱਕਾ ਕਰਦੀ ਹੈ, ਕੋਈ ਸਰਕਾਰ ਧੱਕਾ ਕਰਦੀ ਹੈ, MLA ਧੱਕਾ ਕਰਦਾ ਹੈਗਾ ਜਾਂ ਉੱਥੇ ਦਾ ਮਿਨਿਸਟਰ ਧੱਕਾ ਕਰਦਾ ਹੈਗਾ, ਉਹ ਸਾਡੇ ਨੋਟਿਸ ਲਿਆਉਣਗੇ ਤੇ ਚੌਹਾਂ ਦੇ ਨੋਟਿਸ ਵਿੱਚ। ਔਰ ਅਸੀਂ ਇਸ ਟੀਮ ਵੱਲੋਂ ਅਸੀਂ ਇਕੱਠੇ ਹੋ ਕੇ ਇਹ ਜਿਹੜਾ ਸਰਕਾਰ ਦੀ ਬੁਰਸ਼ਾਗਰਦੀ ਹੈਗੀ, ਸਰਕਾਰ ਦੀ ਗੁੰਡਾਗਰਦੀ ਹੈਗੀ, ਜਿਹੜੇ ਪੈਸੇ ਤੇ ਸੱਤਾ ਦੇ ਨਸ਼ੇ 'ਚ ਚੂਰ ਨੇ, ਜਿਨ੍ਹਾਂ ਨੂੰ ਅੱਗੇ ਕੁਝ ਦਿਖਦਾ ਹੀ ਨਹੀਂ ਹੈਗਾ ਸਿਵਾਏ ਪੈਸੇ ਸੱਤਾ ਤੋਂ, ਜਿਹੜੇ ਉਹ 'ਚ ਮਗਰੂਰ ਨੇ, ਉਹਨਾਂ ਦਾ ਅਸੀਂ ਘਮੰਡ ਤੋੜਾਂਗੇ। ਔਰ ਇਹ ਤੁਹਾਨੂੰ ਮੈਂ ਤੁਹਾਡੇ ਰਾਹੀਂ ਇਹ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਭਗਵੰਤ ਮਾਨ ਨੂੰ ਖਾਸ ਤੌਰ ਤੇ, ਜਿਹੜਾ ਕਹਿੰਦਾ ਸੀ ਅਸੀਂ ਇੱਕ ਵਧੀਆ ਪ੍ਰਸ਼ਾਸਨ ਦੇਵਾਂਗੇ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਵਧੀਆ ਪ੍ਰਸ਼ਾਸਨ ਦੀ ਵੰਨਗੀ ਲੋਕੀ ਦੇਖ ਰਹੇ ਨੇ। ਅਸੀਂ ਹੰਢਾ ਰਹੇ ਹਾਂ, ਸਾਡੇ ਵਰਕਰ ਹੰਢਾ ਰਹੇ ਨੇ, ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਇੱਕ ਨੂੰ ਇੱਕ ਆਪਣਾ ਫਰਜ਼ ਸਮਝਦੇ ਹੋਏ ਨਾ ਸਿਰਫ ਆਪਣੇ ਵਰਕਰਾਂ ਵਾਸਤੇ ਬਲਕਿ ਪੰਜਾਬ ਦੇ ਆਮ ਲੋਕਾਂ ਵਾਸਤੇ ਵੀ, ਜਿਹੜੀ ਉਹਨਾਂ ਵਾਸਤੇ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ, ਜੋ ਉਹਨਾਂ ਦੇ ਬੋਲਣ ਦੀ ਜਾਂ ਗੱਲ ਕਰਨ ਦੀ ਜਾਂ ਸਿਆਸੀ ਜੋੜ ਤੋੜ ਕਰਨ ਦੀ, ਸਿਆਸੀ ਤੌਰ ਤੇ ਕਿਸੇ ਨਾਲ ਜੁੜਨ ਦੀ ਜੋ ਉਹਨਾਂ ਦੀ ਆਜ਼ਾਦੀ ਹੈਗੀ ਹੈ, ਉਹ 'ਤੇ ਅਸੀਂ ਹਮਲਾ ਨਹੀਂ ਹੋਣ ਦੇਵਾਂਗੇ।
ਤੁਸੀਂ ਦਿੱਲੀ ਵੀ ਗਏ ਹੋ, ਉਸ ਤੋਂ ਬਾਅਦ ਕੀ ਗੱਲ ਸਾਹਮਣੇ ਆਈ ਹੈ, ਅੱਗੇ ਕੀ ਐਕਸ਼ਨ ਦੀ ਗੱਲ ਹੋਈ?
ਹਾਂਜੀ, ਦੇਖੋ, ਉਹ ਜਿਹੜੀ ਵੀਡੀਓ ਵਾਲੀ ਗੱਲ ਹੈਗੀ ਹੈ, ਉਹ ਜੋ ਵੀ ਆਬਜੈਕਟਿਵ ਸਿਚੁਏਸ਼ਨ ਹੈਗੀ ਹੈ, ਜਿਨ੍ਹਾਂ ਨੇ ਵੀਡੀਓ ਜਿਵੇਂ ਵੀਡੀਓ ਆਈ ਹੈ, ਜਿਨ੍ਹਾਂ ਦੀ ਉਹ ਆਵਾਜ਼ ਹੈਗੀ ਹੈ, ਉਹ ਚਾਹੇ ਮੁੱਕਰਦੇ ਨੇ, ਮੈਂ ਕਹਿੰਦਾ ਕਿ ਉਹਦੀ ਸਾਈਬਰ ਕ੍ਰਾਈਮ ਦੇ ਕੇ ਉਹਦੀ ਫੋਰੈਂਸਿਕ ਜਾਂਚ ਕਰਾ ਲਓ। ਜੇ ਕਿਸੇ ਨੂੰ ਸੱਚਮੁੱਚ ਐਂ ਲੱਗਦਾ ਕਿ ਮੇਰੀ ਆਵਾਜ਼ ਨਹੀਂ ਹੈਗੀ ਹੈ। ਬਾਕੀ ਇਹ ਹਾਈ ਕਮਾਂਡ ਦਾ ਕੰਮ ਹੈਗਾ, ਹਾਈ ਕਮਾਂਡ ਨੂੰ ਸਾਰੀ ਰਿਪੋਰਟ ਕਰ ਦਿੱਤੀ ਗਈ ਹੈ ਅਜੇ, ਕਿਉਂਕਿ ਇਲੈਕਸ਼ਨਾਂ ਹੋ ਕੇ ਹਟੀਆਂ ਹੈਗੀਆਂ, ਹੋਰ ਬਹੁਤ ਕੁਛ ਅਜੇ ਮੁੱਦੇ ਜਿਹੜੇ ਸਰਕਾਰ ਬਣ ਰਹੀ ਹੈ, ਸਰਕਾਰ ਕਮਜ਼ੋਰ ਹੋ ਰਹੀ ਹੈ, ਤਕੜੀ ਹੋ ਰਹੀ ਹੈ, ਉਹ ਇੱਕ ਲਗਾਤਾਰ ਹਲਚਲ ਜਾਰੀ ਹੈ ਦਿੱਲੀ ਵਿੱਚ। ਇਸ ਕਰਕੇ ਉਹ ਹਲਚਲ ਸੈਟਲ ਹੁੰਦੇ ਸਾਰ ਹੀ ਇਸ ਮੁੱਦੇ ਨੂੰ ਪ੍ਰਾਇਓਰਟੀ ਦੇ ਵਿਚਾਰਿਆ ਜਾਵੇਗਾ। ਔਰ ਜਿਨ੍ਹਾਂ ਲੋਕਾਂ ਨੇ, ਉਹਨਾਂ ਨੇ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੇ ਕਾਂਗਰਸ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਰਾਹੁਲ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਇਸ ਵੇਲੇ ਪ੍ਰਤੀਕ ਬਣਿਆ ਹੈਗਾ ਮੋਦੀ ਦੇ ਪ੍ਰਤੀਰੋਧ ਦਾ, ਉਹਦੇ ਵਿਰੋਧ ਦਾ, ਇੱਕ ਆਸ ਦੀ ਕਿਰਨ ਹਿੰਦੁਸਤਾਨ ਜੋ ਇੱਕ ਸਿਆਸੀ ਅਸਮਾਨ ਤੇ ਜੋ ਦਿਖੀ ਹੈਗੀ ਹੈ, ਉਸ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਸੋ ਇਹ ਬਹੁਤ ਸੀਰੀਅਸਲੀ ਲਿਆ ਜਾਊਗਾ ਔਰ ਕਿਸੇ ਵੀ ਦੋਸ਼ੀ ਨੂੰ ਜਿਹਨੇ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਚੋਣਾਂ 'ਚ, ਜੇ ਇੱਕ ਇੱਕ ਸੀਟ ਸਾਡੇ ਵਾਸਤੇ ਇੰਪੋਰਟੈਂਟ ਸੀਗੀ ਪਟਿਆਲਾ ਸੀਟ, ਜੇਕਰ ਜੇ ਥੋੜ੍ਹੀਆਂ ਆਪਣੀਆਂ ਕੋਸ਼ਿਸ਼ਾਂ 'ਚ ਕਾਮਯਾਬ ਹੋ ਜਾਂਦੇ, ਜਿਹੜੀ ਕਿ ਇਹਨਾਂ ਨੂੰ ਕੁਛ ਅੰਸ਼ਕ ਕਾਮਯਾਬੀ ਮਿਲੀ ਵੀ ਹੈਗੀ ਹੈ, ਤਾਂ ਇਹ ਸੀਟ ਆਪਾਂ ਹਾਰ ਸਕਦੇ ਸੀ, ਇਹ ਸੀਟ ਭਾਜਪਾ ਦੀ ਗੋਦੀ ਜਾ ਸਕਦੀ ਸੀਗੀ। ਇਹ ਕਾਂਗਰਸ ਵਰਕਰਾਂ ਦਾ, ਸਾਡੇ ਇਲਾਕਾ ਇੰਚਾਰਜ ਸਾਹਿਬਾਨ ਦੀ ਬਹੁਤ ਮਿਹਨਤ ਦਾ ਨਤੀਜਾ ਹੈਗਾ ਕਿ ਇਹਨਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਸਾਜ਼ਿਸ਼ਾਂ ਸੀਗੀਆਂ ਉਹਨੂੰ ਬੂਰ ਨਹੀਂ ਪਿਆ, ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ ਔਰ ਇਹ ਬੇਸ਼ਰਮ ਹੋ ਕੇ ਅੱਜ ਆਪਣੇ ਜਿਹੜੇ ਬੋਲ ਹੈਗੇ ਉਹਨਾਂ ਤੋਂ ਮੁੱਕਰ ਰਹੇ ਨੇ। ਔਰ ਇਹ ਅੱਜ ਮਤਲਬ ਇਹ ਪਰ ਕਾਂਗਰਸ ਪਾਰਟੀ ਇਹਨਾਂ ਨੂੰ ਬਖਸ਼ੂਗੀ ਨਹੀਂ, ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਊਗਾ ਜੀ।
ਮੈਂ ਤੁਹਾਨੂੰ ਵਿਸ਼ਵਾਸ ਦਿੰਦਾ, ਮੈਂ ਅਗਲੇ ਹਫਤੇ ਡਾਕਟਰ ਸਾਹਿਬ ਨੂੰ, ਧਰਮਵੀਰ ਗਾਂਧੀ ਸਾਡੇ ਐਮਪੀ ਤਾਂ ਬਣ ਚੁੱਕਿਆ, ਹੁਣ ਸਾਡੇ ਕੋਲ ਇੱਕ ਹਥਿਆਰ ਆ ਗਿਆ। ਪਹਿਲਾਂ ਅਸੀਂ ਨਿਹੱਥੇ ਸੀ, ਹੁਣ ਧਰਮਵੀਰ ਗਾਂਧੀ ਬਹੁਤ ਸਮਝਦਾਰ ਸੂਝਵਾਨ ਇਨਸਾਨ ਆ, ਜਿਹਨੇ ਸਾਰੀ ਦੁਨੀਆ ਦੇਖੀ ਆ, ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰਾ ਕੁਝ ਜਾਣਦੇ ਆ, ਕਾਨੂੰਨ ਵੀ ਜਾਣਦੇ ਆ। ਪਰ ਇਹਨਾਂ ਨੂੰ ਲੈ ਕੇ ਇਹ ਜਿਹੜੀ ਗੁੰਡਾਗਰਦੀ ਅੱਜ ਘਨੌਰ 'ਚ ਹੋ ਰਹੀ ਹੈ ਜਾਂ ਮੈਨਿੰਗ ਹੋ ਰਹੀ ਹੈ ਜਾਂ ਢਾਬਿਆਂ 'ਤੇ ਗਲਤ ਕੰਮ ਹੋਇਆ, ਅੱਜ ਚਿੱਟੇ ਦਾ ਪੂਰਾ ਵਪਾਰ ਹੋ ਰਿਹਾ, ਨਸ਼ੇ ਵਿਕ ਰਹੇ ਨੇ, ਇਹ ਸਾਰੇ ਅਗਲੇ 2-3 ਮਹੀਨਿਆਂ 'ਚ ਅਸੀਂ ਪੂਰਾ ਪਹਿਰਾ ਦੇ ਕੇ, ਡਾਕਟਰ ਸਾਹਿਬ ਦਾ ਸਾਥ ਲੈ ਕੇ, ਅਸੀਂ ਆਪਣੀ ਟੀਮ ਨੂੰ, HarryMaan ਨੂੰ, ਸਾਰਿਆਂ ਨੂੰ ਨਾਲ ਲੈ ਕੇ ਇਹ ਸਾਰਾ ਕੰਮ ਬੰਦ ਕਰਾਵਾਂਗੇ ਤੇ ਇਹਨਾਂ ਨੂੰ ਠੋਕਵਾਂ ਜਵਾਬ ਦੇਵਾਂਗੇ। ਜਿੰਨੀਆਂ ਵੀ ਅੱਗੇ ਚੋਣਾਂ ਆਉਣੀਆਂ, ਅਸੀਂ ਡਟ ਕੇ ਆਪਣੀਆਂ ਚੋਣਾਂ ਲੜਾਂਗੇ, ਆਪਣੇ ਵਰਕਰਾਂ ਨੂੰ ਤਕੜੇ ਕਰਾਂਗੇ। ਹਰੇਕ ਗੱਲ ਦਾ ਜਿਵੇਂ ਇਹ ਵਾਰ ਕਰਨਗੇ, ਉਸੇ ਹਿਸਾਬ ਨਾਲ ਅਸੀਂ ਇਹਨਾਂ ਦਾ ਜਵਾਬ ਦੇਵਾਂਗੇ।